ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ 10 ਕੁ ਦਿਨਾਂ ਦੀ, ਯਾਨੀ ਕਿ 5-7 ਫਰਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਤੇ ਨਾਲ ਲੱਗਦੇ ਖੇਤਰਾਂ ਦੇ ਮੌਸਮ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਗੱਲ ਕਰਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। 26 ਜਨਵਰੀ ਦਾ ਦਿਨ ਲੰਘ ਚੁੱਕਿਆ ਤੇ ਰਾਤ ਦੇ ਲਗਭਗ 8:30 ਵੱਜ ਰਹੇ ਆ। ਤੇ ਜੇਕਰ ਗੱਲ ਇਸ ਵੇਲੇ ਦੇ ਮੌਸਮ ਦੀ ਕਰੀਏ, ਅੱਜ ਰਾਤ ਦਾ ਮੌਸਮ ਲਗਭਗ ਪੰਜਾਬ ਦੇ ਵਿੱਚ ਸਾਫ਼ ਹੀ ਰਹੇਗਾ ਤੇ ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਲਗਭਗ ਮੌਸਮ ਸਾਫ਼ ਹੀ ਰਹੇਗਾ। ਕੋਹਰੇ ਦਾ ਅਲਰਟ ਅਸੀਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਕੋਹਰਾ ਆਉਂਦੇ ਦਿਨਾਂ ਦੇ ਦਰਮਿਆਨ ਕੁਛ ਭਾਗਾਂ ਦੇ ਵਿੱਚ ਦਰਜ ਹੁੰਦਾ ਰਹੇਗਾ ਤੇ ਕੱਲ੍ਹ ਵੀ ਕੋਹਰੇ ਦੇ ਆਸਾਰ ਰਹਿਣਗੇ। ਰਾਤਾਂ ਠੰਡੀਆਂ ਰਹਿਣਗੀਆਂ ਜੀ, ਰਾਤਾਂ ਦੇ ਟੈਂਪਰੇਚਰ ਉਸੇ ਤਰ੍ਹਾਂ ਬਰਕਰਾਰ ਨੇ। ਜੇਕਰ ਦਿਨਾਂ ਦੇ ਟੈਂਪਰੇਚਰ ਦੀ ਗੱਲ ਕਰੀਏ ਤੇ ਥੋੜ੍ਹਾ ਨਿੱਘ ਜਿਹੜਾ ਦਿਨ ਦੇ ਵਿੱਚ ਮਹਿਸੂਸ ਹੋ ਰਿਹਾ, ਕਿਉਂਕਿ ਧੁੱਪਾਂ ਜਿਹੜੀਆਂ ਨੇ ਲਗਾਤਾਰ ਲੱਗ ਰਹੀਆਂ ਨੇ। ਜੇਕਰ ਸਭ ਤੋਂ ਮੈਕਸੀਮਮ ਟੈਂਪਰੇਚਰ ਦੀ ਗੱਲ ਕਰੀਏ ਤੇ 23.6 ਡਿਗਰੀ ਦੇ ਨਾਲ ਬਠਿੰਡਾ ਜਿਹੜਾ ਸਭ ਤੋਂ ਗਰਮ ਰਿਹਾ ਅਤੇ ਹਰਿਆਣਾ ਦੇ ਵਿੱਚ ਕਹਿ ਲਈਏ ਕਿ 23.9 ਡਿਗਰੀ ਦੇ ਨਾਲ ਸਰਸਾ ਖੇਤਰ ਹੈ ਜਿਹੜਾ, ਸਰਸਾ ਜਿਹੜਾ ਸਭ ਤੋਂ ਗਰਮ ਦਰਜ ਹੋਇਆ ਜੀ। ਸੋ ਇਸੇ ਤਰ੍ਹਾਂ ਆਉਂਦੇ ਦਿਨ ਦੀ ਜੇਕਰ ਗੱਲ ਕਰੀਏ ਅਗਲੇ 3-4 ਦਿਨਾਂ ਦੀ, ਯਾਨੀ ਕਿ 26, 27, 28, ਇਹਨਾਂ ਦਿਨਾਂ ਤੱਕ ਕੋਹਰਾ ਸਵੇਰ ਵੇਲੇ ਦਰਜ ਹੁੰਦਾ ਰਹੇਗਾ। ਦਿਨ ਨਿੱਘੇ ਰਹਿਣਗੇ ਕਿਉਂਕਿ ਧੁੱਪਾਂ ਲੱਗਦੀਆਂ ਰਹਿਣਗੀਆਂ। ਪੱਛੋਂ ਦੀਆਂ ਹਵਾਵਾਂ ਹਲਕੀ ਰਫ਼ਤਾਰ ਦੇ ਨਾਲ ਚੱਲਦੀਆਂ ਰਹਿਣਗੀਆਂ ਨੇ, ਕਿਤੇ ਕਿਤੇ ਤੇਜ਼ ਰਫ਼ਤਾਰ ਦੀ ਹਵਾਵਾਂ ਚੱਲਦੀਆਂ ਰਹਿ ਸਕਦੀਆਂ ਨੇ। ਅਤੇ ਦੂਜੇ ਪਾਸੇ ਜੀ ਮੌਸਮ ਵਿਭਾਗ ਨੇ ਅਲਰਟ ਫਿਲਹਾਲ ਕੋਲਡ ਵੇਵ ਦੇ ਅਲਰਟ ਜਿਹੜੇ ਆ ਜਾਰੀ ਕੀਤੇ ਹੋਏ ਆ। ਸੀਤ ਲਹਿਰ ਜਿਹੜੀ ਆ ਚੱਲਦੀ ਰਹਿਣੀ ਆ, ਠੰਡੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ। ਅਤੇ ਇੱਕ ਸਿਸਟਮ ਹਲਕੇ ਲੈਵਲ ਦਾ ਜਿਹੜਾ 30, 31 ਨੂੰ ਲੱਗਣਾ ਜੀ, ਉਹ ਕੋਈ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਉਸ ਸਿਸਟਮ ਤੋਂ ਨਹੀਂ ਹੈ। ਉਸ ਤੋਂ ਬੈਕ ਟੂ ਬੈਕ ਸਿਸਟਮ ਦੋ ਆਉਣੇ ਆ ਸਰ ਫਰਵਰੀ ਦੇ ਪਹਿਲੇ 7 ਦਿਨਾਂ ਦੇ ਦਰਮਿਆਨ। 1, 2, 3 ਇਹਨਾਂ ਤਰੀਕਾਂ ਦੇ ਲਗਭਗ ਇੱਕ ਸਿਸਟਮ ਆ ਸਕਦਾ ਅਤੇ ਦੂਜਾ ਸਿਸਟਮ 4, 5, 6 ਦੇ ਲਾਗੇ ਆ ਸਕਦਾ। ਦੋਨਾਂ 'ਚੋਂ ਇੱਕ ਸਿਸਟਮ ਤਗੜਾ ਹੋਏਗਾ, ਭਾਵੇਂ ਉਹ 1, 2, 3 ਵਾਲਾ ਹੋਵੇ, 4, 5, 6 ਵਾਲਾ ਹੋਵੇ। ਅੱਗੇ ਪਿੱਛੇ ਵੀ ਹੋ ਸਕਦੀ ਹੈ ਤਰੀਕ, 7, 8, 9 'ਤੇ ਵੀ ਜਾ ਸਕਦਾ ਜਾਂ ਫਿਰ ਕਹਿ ਲਈਏ 2, 3, 4 'ਤੇ ਵੀ ਜਾ ਸਕਦਾ। ਸੋ ਐਸੇ ਤਰ੍ਹਾਂ ਆਉਂਦੇ ਜਿਹੜੇ ਦੋ ਸਿਸਟਮ ਹੋਣਗੇ, ਇਹਨਾਂ 'ਚੋਂ ਇੱਕ ਸਿਸਟਮ ਵੱਡੇ ਏਰੀਆ ਨੂੰ ਕਵਰ ਕਰੇਗਾ ਜੀ। ਪੰਜਾਬ ਦੇ, ਹਰਿਆਣਾ ਔਰ ਰਾਜਸਥਾਨ ਦੇ ਅਤੇ ਪਹਾੜੀ ਖੇਤਰਾਂ ਦੇ ਵਿੱਚ ਇੱਕ ਜਿਹੜਾ ਬਰਫ਼ਬਾਰੀ ਦਾ ਦੌਰ ਲੱਗ ਸਕਦਾ, ਜਿਹਦੇ ਨਾਲ ਇੱਕ ਵਾਰ ਫਿਰ ਤੋਂ ਠੰਡ ਜਿਹੜੀ ਆ ਵਾਪਸੀ ਕਰ ਸਕਦੀ ਹੈ ਜੀ। ਫਿਲਹਾਲ ਦਿਨ ਨਿੱਘੇ ਚੱਲਦੇ ਪਏ ਨੇ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਵੀ ਦਿਨ ਨਿੱਘੇ ਰਹਿਣਗੇ ਅਤੇ 28, 29 ਤੱਕ ਧੁੱਪਾਂ ਜਿਹੜੀਆਂ ਨੇ ਬਹੁਤੇ ਖੇਤਰਾਂ ਦੇ ਵਿੱਚ ਲੱਗਦੀਆਂ ਰਹਿਣਗੀਆਂ ਜੀ। ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾਵਾਂਗੇ ਜੋ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। ਕੋਲਡ ਵੇਵ ਦੇ ਅਲਰਟ ਕੱਲ੍ਹ ਵੀ ਜਾਰੀ ਕੀਤੇ ਗਏ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਅਤੇ ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਹੈ ਫਿਲਹਾਲ। ਕੱਲ੍ਹ ਵੀ ਠੰਡੀਆਂ ਹਵਾਵਾਂ ਜਿਹੜੀਆਂ ਨੇ, ਸੀਤ ਹਵਾਵਾਂ ਜਿਹੜੀਆਂ ਚੱਲਦੀਆਂ ਰਹਿਣਗੀਆਂ। 28, 29 ਨੂੰ ਜਿਹੜਾ ਸਿਸਟਮ 30, 31 ਨੂੰ ਲੱਗਣਾ ਉਹ ਤੁਸੀਂ ਦੇਖ ਸਕਦੇ ਆ ਕਿ ਪੰਜਾਬ, ਹਰਿਆਣਾ ਦੇ ਵਿੱਚ ਬੱਦਲਵਾਈ ਜਿਹੜੀ ਆ 30, 31 ਨੂੰ ਬਣ ਸਕਦੀ ਹੈ ਅਤੇ ਕੁਛ ਕੁ ਭਾਗਾਂ ਦੇ ਵਿੱਚ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ, ਉਹ ਵੀ ਦੋ ਚਾਰ ਭਾਗਾਂ ਦੇ ਵਿੱਚ, ਗਿਣੇ ਚੁਣੇ ਖੇਤਰਾਂ ਦੇ ਵਿੱਚ। ਇਸ ਲਈ ਵੱਡੇ ਮੀਂਹ ਦੇ ਆਸਾਰ ਨਹੀਂ ਹੈ। ਮਿਲਦੇ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।